ਸਤਿ ਸ਼੍ਰੀ ਅਕਾਲ ਜੀ। ਜ਼ਖਮੀ ਹੱਥ ਕਹਾਣੀ ਬਲਦੇਵ ਸਿੰਘ ਗਰੇਵਾਲ ਜੀ ਵੱਲੋਂ ਲਿਖੀ ਗਈ ਹੈ ਜੀ। ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ ਤੇ ਕਹਾਣੀ ਨੂੰ ਲਾਈਕ ਜ਼ਰੂਰ ਕਰਿਓ ਜੀ। ਪਤਾ ਨਹੀਂ ਨਿਊਯਾਰਕ ਤੋਂ ਲੰਡਨ ਤੱਕ ਦੇ ਹਵਾਈ ਸਫ਼ਰ ਦੀ ਥਕਾਨ ਸੀ ਜਾਂ ਮਨ ਵਿੱਚ ਗੁੱਸੇ ਕਾਰਨ ਕਾਹਲ ਸੀ। ਲੰਡਨ ਤੋਂ ਵੁਲਵਰਹੈਂਪਟਨ ਦਾ ਬੱਸ ਸਫ਼ਰ ਮੁੱਕਣ ਵਿੱਚ ਨਹੀਂ ਸੀ ਆ ਰਿਹਾ। ਜੀ ਤਾਂ ਕਾਹਲਾ ਪੈ ਰਿਹਾ ਸੀ, ਕਿਹੜੀ ਘੜੀ ਵੱਡੇ ਭਰਾ ਦੇ ਘਰ ਪੁੱਜ ਜਾਵਾਂ ਤੇ ਉਹਨਾਂ ਦੇ ਗਲ ਪੈ ਜਾਵਾਂ। ਉਹਨਾਂ ਨੇ ਇਹ ਕੀ ਜੱਗੋ ਤੇਰ੍ਹਵੀਂ ਕਰ ਦਿੱਤੀ ਸੀ। ਚਾਰ ਦਿਨ ਪਹਿਲਾਂ ਮੇਰੀ ਪਤਨੀ ਨੂੰ ਕਿੱਧਰੋਂ ਪਤਾ ਲੱਗਿਆ ਸੀ। ਜਦ ਉਹਨੇ ਪੂਰੇ ਪਰਿਵਾਰ ਸਾਹਮਣੇ ਮੈਨੂੰ ਇਹ ਖਬਰ ਸੁਣਾਈ ਤਾਂ ਮੈਂ ਸੁਣਦਿਆਂ ਸਾਰ ਆਪਣੀ ਪਤਨੀ ਅੱਗੇ ਕਸੂਰਵਾਰ ਜਿਹਾ ਬਣ ਗਿਆ ਸੀ। ਮੇਰੇ ਪੁੱਤਰ ਤੇ ਨੂੰਹਾਂ ਮੇਰੇ ਵੱਲ ਦੇਖ ਰਹੇ ਸਨ। ਮੈਂ ਉਹਨਾਂ ਦੀਆਂ ਨਜ਼ਰਾਂ ਦੀ ਤਾਬ ਨਹੀਂ ਸੀ ਝੱਲ ਸਕਿਆ। ਮੈਂ ਨੀਵੀਂ ਪਾ ਲਈ ਸੀ। ਮੈਂ ਕੁਝ ਵੀ ਨਹੀਂ ਸੀ ਬੋਲ ਸਕਿਆ। ਮੇਰੇ ਵੱਡੇ ਭਾਈ ਸਾਹਿਬ ਨੇ ਇਸ ਉਮਰੇ ਆ ਕੇ ਮੈਨੂੰ ਬੇਇੱਜ਼ਤ ਕਰ ਦਿੱਤਾ ਸੀ। ਮੇਰੀਆਂ ਨੂੰਹਾਂ, ਮੇਰੇ ਪੁੱਤਰ ਕੀ ਸਮਝਦੇ ਹੋਣਗੇ ਸਾਡੀ ਖਾਨਦਾਨੀ ਬਾਰੇ? ਇਸ ਉਮਰੇ ਜਦ ਬੰਦੇ ਦੀ ਭਜਨ ਬੰਦਗੀ ਦੀ ਉਮਰ ਹੋ ਜਾਂਦੀ ਹੈ, ਮੇਰੇ ਭਰਾ ਨੇ ਇਹ ਕੀ ਕਾਰਾ ਕਰ ਦਿੱਤਾ? ਵੁਲਵਰਹੈਂਪਟਨ ਵਿੱਚ ਹੀ ਮੇਰੇ ਭਰਾ ਦੀਆਂ ਧੀਆਂ ਵਿਆਹੀਆਂ ਹੋਈਆਂ ਨੇ। ਉਹ ਤੇ ਉਹਨਾਂ ਦੇ ਸਹੁਰੇ ਪਰਿਵਾਰ ਕੀ ਸੋਚਦੇ ਹੋਣਗੇ? ਸਾਨੂੰ ਸਭ ਨੂੰ ਸ਼ਰਮਸਾਰ ਕਰ ਦਿੱਤਾ ਮੇਰੇ ਵੱਡੇ ਭਾਈ ਸਾਹਿਬ ਨੇ। ਉਮਰਾਂ ਉਮਰਾਂ ਦੀਆਂ ਖੇਡਾਂ ਹੁੰਦੀਆਂ ਨੇ, ਪਰ ਮੇਰੇ ਭਰਾ ਨੇ ਇਸ ਉਮਰੇ ਇਹ ਕੀ ਖੇਡ ਖੇਡੀ ਸੀ? ਮੇਰੀ ਪਤਨੀ ਨੇ ਦੱਸਿਆ ਸੀ, ਤੁਹਾਡੇ ਵੱਡੇ ਭਾਈ ਸਾਹਿਬ ਦੂਸਰੀ ਸ਼ਾਦੀ ਕਰ ਰਹੇ ਨੇ। ਜਦ ਇਹ ਖਬਰ ਮੇਰੀ ਪਤਨੀ ਦੇ ਮੂੰਹੋਂ ਨਿਕਲੀ ਤਾਂ ਉਹਦੇ ਚਿਹਰੇ ਤੇ ਅਜੀਬ ਜਿਹੀ ਮੁਸਕਾਨ ਸੀ। ਉਹ ਮੁਸਕਾਨ ਤੀਰ ਬਣ ਕੇ ਮੇਰੇ ਦਿਲ 'ਚ ਖੁੱਭ ਗਈ। ਪਲ ਦੀ ਪਲ ਮੈਨੂੰ ਇੰਜ ਲੱਗਾ ਜਿਵੇਂ ਮੈਂ ਆਪਣੇ ਨੂੰਹਾਂ ਪੁੱਤਰਾਂ ਅੱਗੇ ਨੰਗਾ ਹੋ ਗਿਆ ਹੋਵਾਂ। ਸ਼ਰਮਸ਼ਾਰ ਜਿਹਾ ਹੋ ਕੇ ਮੈਂ ਨੀਵੀਂ ਪਾ ਲਈ ਸੀ। ਮੇਰੇ ਨੂੰਹਾਂ ਪੁੱਤਰ ਖਾਣੇ ਦੀ ਮੇਜ਼ ਤੋਂ ਉੱਠ ਕੇ ਚਲੇ ਗਏ। ਮੇਰੀ ਪਤਨੀ ਮੇਜ਼ ਤੋਂ ਬਰਤਨ ਸਾਂਭ ਰਹੀ ਸੀ। ਵਿੱਚ-ਵਿੱਚ ਮੇਰੇ ਵੱਲ ਦੇਖ ਵੀ ਰਹੀ ਸੀ। ਉਹਦੀ ਨਜ਼ਰ ਤੋਂ ਮੈਨੂੰ ਇੰਜ ਲੱਗਦਾ ਜਿਵੇਂ ਉਸ ਨੇ ਕੋਈ ਰਣ ਜਿੱਤ ਲਿਆ ਹੋਵੇ। ਉਹਦੀ ਇਸ ਜਿੱਤ ਅੱਗੇ ਮੈਂ ਬਹੁਤ ਨਿੱਕਾ ਜਿਹਾ ਹੋ ਗਿਆ ਸੀ। ਅੱਠ ਸਾਲ ਦਾ ਸੀ ਮੈਂ। ਵੱਡੇ ਭਾਈ ਸਾਹਿਬ ਮੈਥੋਂ ਪੰਜ ਸਾਲ ਵੱਡੇ। ਇਹ ਸ਼ਾਦੀ ਦਾ ਕਸੂਰ ਉਹਨਾਂ ਕੀਤਾ ਸੀ ਤੇ ਆਪਣੇ ਪਰਿਵਾਰ ਅੱਗੇ ਕਸੂਰਵਾਰ ਜਿਹਾ ਮੈਂ ਬਣ ਗਿਆ। ਅਗਲੇ ਦਿਨ ਮੈਂ ਇੰਗਲੈਂਡ ਜਾਣ ਦਾ ਫੈਸਲਾ ਕਰ ਲਿਆ ਸੀ। ਭਾਈ ਸਾਹਿਬ ਨੂੰ ਮੈਂ ਅਜਿਹਾ ਨਹੀਂ ਕਰਨ ਦੇਵਾਂਗਾ। ਇਸ ਉਮਰੇ ਆਪਣੇ ਖਾਨਦਾਨ ਦਾ ਨਾਮ ਮਿੱਟੀ 'ਚ ਨਹੀਂ ਰੋਲਣ ਦੇਵਾਂਗਾ। ਮੈਂ ਇੰਗਲੈਂਡ 'ਚ ਰਹਿੰਦੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਖਬਰ ਦੇ ਦਿੱਤੀ ਕਿ ਮੈਂ ਆ ਰਿਹਾ। ਅਸੀਂ ਸਾਰੇ ਭਾਈ ਸਾਹਿਬ ਦੇ ਅਜਿਹਾ ਕਰਨ ਦੇ ਹੱਕ ਵਿੱਚ ਨਹੀਂ ਸੀ ਤੇ ਹੁਣ ਲੰਡਨ ਦੇ ਵੁਲਵਰਹੈਂਪਟਨ ਤੱਕ ਦਾ ਬੱਸ ਸਫ਼ਰ ਮੁੱਕਣ 'ਚ ਨਹੀਂ ਆ ਰਿਹਾ ਸੀ।
ਸੜਕ ਦੇ ਦੁਆਲੇ ਉੱਚੇ ਨੀਵੇਂ ਖੇਤ ਮਸਟਰਡ ਦੀ ਖੇਤੀ ਨਾਲ ਭਰੇ ਹੋਏ ਸਨ। ਕੁਦਰਤ ਨੇ ਚੌਹੀਂ ਪਾਸੇ ਖੂਬਸੂਰਤ ਰੰਗ ਬਖੇਰੇ ਹੋਏ ਸੀ, ਪਰ ਮੈਨੂੰ ਕੁਝ ਵੀ ਚੰਗਾ ਨਹੀਂ ਸੀ ਲੱਗ ਰਿਹਾ। ਉਦੋਂ ਵੀ ਪੰਜਾਬ 'ਚ ਸਾਡੇ ਪਿੰਡ ਹਰੀਆਂ ਕਚੂਰ ਕਣਕਾਂ 'ਚ ਸਰ੍ਹੋਂ ਦੇ ਪੀਲੇ ਫੁੱਲਾਂ ਦੀਆਂ ਕਤਾਰਾਂ ਖਲੋਤੀਆਂ ਸਨ। ਉਦੋਂ ਵੀ ਭਾਈ ਸਾਹਿਬ ਨੇ ਅਜਿਹਾ ਹੀ ਕਾਰਾ ਕੀਤਾ ਸੀ। ਉਦੋਂ ਭਰ ਜਵਾਨ ਸੀ, ਕਬੱਡੀ ਦਾ ਮਸ਼ਹੂਰ ਖਿਡਾਰੀ। ਦਮ ਜਾਂਦੇ ਸਨ ਤਾਂ ਵਿਰੋਧੀਆਂ ਨੂੰ ਹੱਥ ਲਾ ਕੇ ਭੱਜ ਜਾਂਦੇ ਸਨ ਤੇ ਰਾਹ 'ਚ ਆਉਂਦੇ ਵਿਰੋਧੀ ਉੱਪਰ ਦੀ ਛਾਲ ਮਾਰ ਕੇ ਟੱਪ ਜਾਂਦੇ ਸੀ। ਫੜੇ ਨਹੀਂ ਸੀ ਜਾਂਦੇ। ਬਹੁਤ ਵੱਡਾ ਨਾਮ ਸੀ ਉਹਨਾਂ ਦਾ ਉਹਨਾਂ ਦਿਨਾਂ 'ਚ ਇਲਾਕੇ 'ਚ। ਦਸਵੀਂ ਜਮਾਤ ਉਹਨਾਂ ਮੈਰਿਟ ਲਿਸਟ 'ਚ ਪਾਸ ਕੀਤੀ ਸੀ। ਆਪਣੇ ਜ਼ਿਲ੍ਹੇ ਦਾ ਕੋਈ ਪੱਚੀ ਸਾਲ ਪੁਰਾਣਾ ਰਿਕਾਰਡ ਉਹਨਾਂ ਨੇ ਤੋੜਿਆ, ਜ਼ਿਆਦਾ ਨੰਬਰ ਲੈ ਕੇ। ਸਾਢੇ ਅੱਠ ਸੌ ਚੋਂ ਸੱਤ ਸੌ ਦੇ ਕਰੀਬ ਨੰਬਰ ਉਹਨਾਂ ਨੇ ਲਏ ਸੀ। ਪਾਪਾ ਜੀ ਨੇ ਭਾਈ ਸਾਹਿਬ ਨੂੰ ਕਾਲਜ ਨਹੀਂ ਸੀ ਭੇਜਿਆ। ਘਰ ਦੀ ਮਾਲੀ ਹਾਲਤ ਚੰਗੀ ਨਹੀਂ ਸੀ। ਉਂਝ ਵੀ ਪਾਪਾ ਜੀ ਦਾ ਅੜਬ ਫੌਜੀ ਸੁਭਾਅ ਪੜ੍ਹਾਈ ਦੇ ਬਹੁਤਾ ਹੱਕ 'ਚ ਨਹੀਂ ਸੀ। ਜਦੋਂ ਭਾਈ ਸਾਹਿਬ ਨੇ ਦਸਵੀਂ ਪਾਸ ਕੀਤੀ ਤਾਂ ਮੈਂ ਪੰਜਵੀਂ ਜਮਾਤ 'ਚੋਂ ਪਾਸ ਹੋਇਆ ਸੀ। ਪਾਪਾ ਜੀ ਉਦੋਂ ਤਾਜ਼ੇ-ਤਾਜ਼ੇ ਫੌਜ 'ਚੋਂ ਆਏ ਸੀ। ਉਹਨਾਂ ਦੀ ਜਿੱਦ ਸੀ ਕਿ ਅਸੀਂ ਦੋਵੇਂ ਭਰਾ ਉਹਨਾਂ ਨਾਲ ਖੇਤੀ ਕਰਵਾਈਏ। ਭਾਈ ਸਾਹਿਬ ਆਪ ਖੇਤੀ 'ਚ ਲੱਗ ਗਏ, ਪਰ ਮੈਨੂੰ ਉਹਨਾਂ ਨੇ ਸਕੂਲ 'ਚੋਂ ਨਾ ਹਟਾਇਆ। ਉਦੋਂ ਵੀ ਇੱਕ ਵਾਰ ਭਾਈ ਸਾਹਿਬ ਦੀ ਗਲਤੀ ਕਾਰਨ ਘਰ 'ਚ ਤੂਫਾਨ ਉੱਠ ਖੜ੍ਹਿਆ ਸੀ। ਪਿੰਡ ਦੀ ਹੀ ਕੁੜੀ ਨਾਲ ਉਹਨਾਂ ਦੇ ਨਾਜਾਇਜ਼ ਸਬੰਧ ਹੋ ਗਏ ਸਨ। ਉਸ ਕੁੜੀ ਦੀਆਂ ਭਾਈ ਸਾਹਿਬ ਨੂੰ ਲਿਖੀਆਂ ਚਿੱਠੀਆਂ ਪਾਪਾ ਜੀ ਨੇ ਫੜ ਲਈਆਂ ਸੀ। ਪਾਪਾ ਜੀ ਦਾ ਗੁੱਸਾ ਘਰ ਵਿੱਚ ਬਰੂਦ ਵਾਂਗ ਫਟਿਆ। ਅਸੀਂ ਸਾਰੇ ਕੰਬ ਗਏ। ਪਾਪਾ ਜੀ ਨੇ ਗੁੱਸੇ 'ਚ ਉਹਨਾਂ ਨੂੰ ਘਰ ਦਾ ਕੋਈ ਵੀ ਕੰਮ ਕਰਨ ਤੋਂ ਵਰਜ ਦਿੱਤਾ ਸੀ ਤੇ ਆਖਿਆ ਸੀ, ਤੇਰੇ ਹੱਥ ਖੇਤੀ ਕਰਨ ਵਾਲੇ ਨਹੀਂ, ਜਾ ਜਾ ਕੇ ਕੁੜੀਆਂ ਨੂੰ ਚਿੱਠੀਆਂ ਚੁੱਠੀਆਂ ਲਿਖ। ਪਤਾ ਨਹੀਂ ਭਾਈ ਸਾਹਿਬ ਦੇ ਮਨ 'ਚ ਕੀ ਆਈ। ਉਹ ਇੱਕ ਵੱਡਾ ਸਾਰਾ ਚਾਕੂ ਲੈ ਕੇ ਕੋਠੇ ਤੇ ਚੜ੍ਹੇ ਸਨ ਤੇ ਦੋਹਾਂ ਹੱਥਾਂ ਦੇ ਆਰ-ਪਾਰ ਚਾਕੂ ਨਾਲ ਜ਼ਖਮ ਕਰ ਲਏ। ਲਹੂ ਲੁਹਾਨ ਹੱਥਾਂ ਨਾਲ ਪੌੜੀ ਉਤਰ ਕੇ ਘਰ ਤੋਂ ਬਾਹਰ ਚਲੇ ਗਏ। ਮੈਂ ਉਹਨਾਂ ਦੇ ਪਿੱਛੇ ਭੱਜਿਆ ਸੀ। ਉਹ ਭੱਜੇ ਭੱਜੇ ਉਸ ਕੁੜੀ ਦੇ ਘਰ ਪੁੱਜ ਗਏ ਸਨ। ਉਸ ਕੁੜੀ ਦੇ ਭਰਾ ਸਾਹਮਣੇ ਹੀ ਕੁੜੀ ਨੂੰ ਲਹੂ ਲੁਹਾਨ ਹੱਥ ਦਿਖਾ ਕੇ ਬੋਲੇ, ਦੇਖ ਮਿੱਤੋ, ਜਿਨ੍ਹਾਂ ਹੱਥਾਂ ਨਾਲ ਮੈਂ ਤੈਨੂੰ ਖੱਤ ਲਿਖਦਾ ਸੀ, ਉਹਨਾਂ ਹੱਥਾਂ ਦੀ ਹਾਲਤ। ਉਦੋਂ ਅਜਿਹੀਆਂ ਗੱਲਾਂ ਤੇ ਪੰਜਾਬ 'ਚ ਕਤਲ ਹੋ ਜਾਂਦੇ ਸਨ। ਪਾਪਾ ਜੀ ਡਰ ਗਏ। ਭਾਈ ਸਾਹਿਬ ਨੂੰ ਉਸੇ ਵੇਲੇ ਲੈ ਕੇ ਕਿਸੇ ਰਿਸ਼ਤੇਦਾਰੀ 'ਚ ਛੱਡ ਆਏ ਸਨ। ਉੱਥੇ ਹੀ ਉਹਨਾਂ ਦਾ ਇਲਾਜ ਹੋਇਆ। ਕੁਝ ਮਹੀਨਿਆਂ ਬਾਅਦ ਗੱਲ ਮੱਠੀ ਪੈਣ ਤੇ ਭਾਈ ਸਾਹਿਬ ਪਿੰਡ ਆ ਗਏ। ਚਲੋ, ਉਸ ਉਮਰੇ ਤਾਂ ਅਜਿਹੀਆਂ ਗਲਤੀਆਂ ਹੋ ਜਾਣੀਆਂ ਜਾਇਜ਼ ਵੀ ਸਨ, ਪਰ ਬੁੱਢੇ ਬਾਰੇ ਭਾਈ ਸਾਹਿਬ ਨੂੰ ਇਹ ਕੀ ਸੁੱਝੀ ਕਿ ਦੂਜੀ ਸ਼ਾਦੀ ਰਚਾਉਣ ਜਾ ਰਹੇ ਨੇ।
ਮੇਰੀ ਭਰਜਾਈ ਗੁਜ਼ਰੀ ਨੂੰ ਵੀ ਪੰਦਰਾਂ ਸਾਲ ਹੋ ਗਏ। ਉਦੋਂ ਤਾਂ ਇਹ ਖੇਹ ਨਹੀਂ ਸੀ ਖਾਧੀ, ਹੁਣ ਕਿਉਂ ਖਾਣ ਜਾ ਰਹੇ ਨੇ? ਬੱਸ ਵਿੱਚ ਬੈਠਾ ਮੈਂ ਸੋਚੀ ਜਾ ਰਿਹਾ ਸੀ। ਦੇਰ ਰਾਤ ਗਈ ਵੁਲਵਰਹੈਂਪਟਨ ਪੁੱਜਿਆ। ਪਹਿਲਾਂ ਜਦ ਵੀ ਇਸ ਸ਼ਹਿਰ ਆਉਂਦਾ ਤਾਂ ਇੱਕ ਅਜੀਬ ਜਿਹਾ ਚਾਅ ਹੁੰਦਾ ਸੀ। ਇਸ ਵਾਰੀ ਬੱਸ 'ਚੋਂ ਉਤਰਿਆ ਸੀ ਤਾਂ ਪੂਰਾ ਸ਼ਹਿਰ ਓਪਰਾ-ਓਪਰਾ ਲੱਗਦਾ ਸੀ। ਭਾਈ ਸਾਹਿਬ ਦਾ ਛੋਟਾ ਜਵਾਈ ਮੇਰਾ ਇੰਤਜ਼ਾਰ ਕਰ ਰਿਹਾ ਸੀ। ਉਹ ਮੈਨੂੰ ਆਪਣੇ ਘਰ ਲੈ ਗਿਆ। ਸਾਰੀ ਰਾਤ ਜਾਗੋ ਮਿੱਟੀ 'ਚ ਲੰਘ ਗਈ। ਸਵੇਰੇ ਸਾਰਿਆਂ ਰਿਸ਼ਤੇਦਾਰਾਂ ਦੀ ਮੀਟਿੰਗ ਭਾਈ ਸਾਹਿਬ ਦੇ ਘਰ ਸ਼ੁਰੂ ਹੋ ਗਈ। ਸਾਰੇ ਭਾਈ ਸਾਹਿਬ ਦੇ ਇਸ ਫੈਸਲੇ ਦੇ ਵਿਰੋਧ ਸਨ। ਸਾਰੇ ਉਹਨਾਂ ਨੂੰ ਆਪਣਾ ਦੂਸਰੀ ਸ਼ਾਦੀ ਕਰਨ ਦਾ ਫੈਸਲਾ ਬਦਲਣ ਲਈ ਮਜਬੂਰ ਕਰ ਰਹੇ ਸਨ। ਮੈਂ ਤਾਂ ਗੁੱਸੇ 'ਚ ਇਹ ਵੀ ਆਖ ਦਿੱਤਾ, ਇਹ ਉਮਰ ਭਜਨ ਬੰਦਗੀ ਦੀ ਆ, ਖਾਨਦਾਨ ਨੂੰ ਕਲੰਕ ਲਗਾਉਣ ਦੀ ਨਹੀਂ। ਭਾਈ ਸਾਹਿਬ ਚੁੱਪਚਾਪ ਹਰ ਇੱਕ ਦੀ ਗੱਲ ਸੁਣੀ ਜਾ ਰਹੇ ਸਨ। ਕਿਸੇ ਦੀ ਵੀ ਗੱਲ ਦਾ ਕੋਈ ਜਵਾਬ ਨਹੀਂ ਸੀ ਦੇ ਰਹੇ। ਸਵੇਰ ਤੋਂ ਸ਼ੁਰੂ ਹੋਈ ਇਹ ਮੀਟਿੰਗ ਦੁਪਹਿਰ ਢਲਣ ਤੱਕ ਚੱਲਦੀ ਰਹੀ। ਸਾਰੇ ਬੋਲ-ਬੋਲ ਕੇ ਥੱਕ ਗਏ ਸਨ। ਭਾਈ ਸਾਹਿਬ ਨੇ ਸਾਡਾ ਫੈਸਲਾ ਸਵੀਕਾਰ ਨਹੀਂ ਸੀ ਕੀਤਾ। ਸਭ ਦਾ ਸਬਰ ਮੁੱਕ ਗਿਆ। ਸਾਰਿਆਂ ਨੇ ਇੱਕ ਸੁਰ ਹੋ ਕੇ ਆਖਰੀ ਵਾਰ ਕੀਤਾ, ਦੇਖ ਲੈ, ਜੇ ਤੂੰ ਇਸ ਔਰਤ ਨੂੰ ਨਹੀਂ ਛੱਡ ਸਕਦਾ ਤਾਂ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ। ਇਹ ਆਖ ਕੇ ਅਸੀਂ ਸਾਰੇ ਉੱਠ ਖਲੋਤੇ। ਤੁਰਨ ਲੱਗੇ ਸੀ। ਮੈਂ ਦੁਖੀ ਸੀ, ਦਿਲ ਭਰਿਆ ਹੋਇਆ। ਮਾਂ ਜਾਏ ਭਰਾ ਨਾਲ ਰਿਸ਼ਤਾ ਤੋੜਨਾ ਆਸਾਨ ਕੰਮ ਤਾਂ ਨਹੀਂ ਹੁੰਦਾ। ਭਰੇ ਗਲੇ ਨਾਲ ਮੈਂ ਆਖਿਆ, ਕੁਝ ਤਾਂ ਬੋਲੋ ਭਾਈ ਸਾਹਿਬ, ਸਾਡੀ ਖਾਤਰ ਉਸ ਔਰਤ ਨੂੰ ਨਹੀਂ ਛੱਡ ਸਕਦੇ? ਭਾਈ ਸਾਹਿਬ ਉੱਠ ਖਲੋਤੇ। ਸਾਡੇ ਸਾਰਿਆਂ ਵੱਲ ਦੇਖ ਕੇ ਕਹਿਣ ਲੱਗੇ, ਤੁਹਾਡੇ ਚੋਂ ਕੋਈ ਮੇਰੀ ਖਾਤਰ ਆਪਣੀ ਪਤਨੀ ਛੱਡ ਸਕਦਾ? ਭਾਈ ਸਾਹਿਬ ਦੀ ਵੱਡੀ ਧੀ ਦਾ ਸਹੁਰਾ ਸਭ ਤੋਂ ਪਹਿਲਾਂ ਬੋਲਿਆ, ਚਲੋ ਚੱਲੀਏ ਯਾਰ, ਇਹ ਤਾਂ ਬੇਸ਼ਰਮ ਹੋ ਗਿਆ, ਇਸ ਨੂੰ ਕਿਸੇ ਚੜ੍ਹਦੇ ਲਹਿੰਦੇ ਦੀ ਰਹੀ ਨਹੀਂ। ਰੇਸ਼ਮ ਸਿੰਘ ਜੀ, ਮੈਂ ਕੁਝ ਵੀ ਚੋਰੀ ਨਹੀਂ ਕਰ ਰਿਹਾ। ਮੈਂ ਦੂਜਿਆਂ ਵਾਂਗ ਪਤਨੀ ਦੇ ਹੁੰਦਿਆਂ ਵੀ ਗੋਰੀਆਂ ਪਿੱਛੇ ਲਾਲਾਂ ਨਹੀਂ ਟਪਕਾਉਂਦਾ ਫਿਰਦਾ। ਇਸ ਘਰ 'ਚ ਇਕੱਲਾ, ਧੀਆਂ ਪੁੱਤਰ ਆਪੋ ਆਪਣੀ ਥਾਂ ਸੈੱਟ ਨੇ, ਉਹਨਾਂ ਕੋਲ ਮੇਰੇ ਲਈ ਕੋਈ ਵਕਤ ਨਹੀਂ। ਮੈਨੂੰ ਵੀ ਇਸ ਘਰ 'ਚ ਇੱਕ ਸਾਥੀ ਦੀ ਜ਼ਰੂਰਤ ਹੈ। ਤੁਹਾਡੇ 'ਚੋਂ ਕਿੰਨਿਆਂ ਨੂੰ ਫਿਕਰ ਰਹੀ ਆ ਕਿ ਮੈਂ ਇਕੱਲਾ ਇਸ ਘਰ ਵਿੱਚ ਕਿਵੇਂ ਰਹਿ ਰਿਹਾ? ਰੇਸ਼ਮ ਸਿੰਘ ਸਭ ਤੋਂ ਅੱਗੇ ਘਰੋਂ ਬਾਹਰ ਨਿਕਲ ਗਿਆ। ਅਸੀਂ ਵੀ ਤੁਰ ਪਏ। ਸਾਰੇ ਮੇਰੇ ਨਾਲ ਹੱਥ ਮਿਲਾ ਕੇ ਆਪੋ ਆਪਣੀਆਂ ਕਾਰਾਂ 'ਚ ਬੈਠ ਕੇ ਜਾਈ ਜਾ ਰਹੇ ਸਨ। ਮੈਨੂੰ ਸਮਝ ਨਹੀਂ ਸੀ ਆ ਰਹੀ, ਹੁਣ ਮੈਂ ਕਿੱਥੇ ਜਾਵਾਂ? ਵਾਪਸੀ ਟਿਕਟ ਤਾਂ ਅਗਲੇ ਦਿਨ ਦੀ ਸੀ, ਰਾਤ ਕਿੱਥੇ ਗੁਜ਼ਾਰਾਂ? ਭਾਈ ਸਾਹਿਬ ਦੀ ਆਵਾਜ਼ ਕੰਨਾਂ 'ਚ ਪਈ, ਨਿੱਕੇ। ਮੈਂ ਪਿੱਛੇ ਮੁੜ ਕੇ ਦੇਖਿਆ, ਭਾਈ ਸਾਹਿਬ ਮੇਰੇ ਵੱਲ ਬੜੇ ਸਨੇਹ ਨਾਲ ਦੇਖ ਰਹੇ ਸੀ।
ਕਿੰਨੇ ਸਾਲ ਪਹਿਲਾਂ ਵੀ ਇੰਜ ਹੀ ਖਲੋਤੇ ਸਨ, ਇੰਜ ਹੀ ਉਹਨਾਂ ਨੇ ਮੈਨੂੰ ਪੁਕਾਰਿਆ ਸੀ। ਉਦੋਂ ਮੈਂ ਐਫ ਐਸ ਸੀ ਚੋਂ ਫੇਲ ਹੋ ਗਿਆ ਸੀ। ਰਿਜ਼ਲਟ ਵਾਲੇ ਦਿਨ ਘਰ ਵਿੱਚ ਭੁਚਾਲ ਜਿਹਾ ਆ ਗਿਆ ਸੀ। ਪਾਪਾ ਜੀ ਦਾ ਗੁੱਸਾ ਸੱਤ ਅਸਮਾਨੀ ਚੜ੍ਹਿਆ। ਬਹੁਤ ਬੁਰਾ ਭਲਾ ਮੈਨੂੰ ਆਖਿਆ ਸੀ। ਇਹ ਵੀ ਆਖਿਆ ਸੀ ਕਿ ਉਹਨਾਂ ਨੂੰ ਮੇਰੇ ਜਿਹੇ ਨਲਾਇਕ ਪੁੱਤ ਦੀ ਕੋਈ ਲੋੜ ਨਹੀਂ। ਮੈਂ ਨਮੋਸ਼ੀ ਤੇ ਗੁੱਸੇ 'ਚ ਘਰ ਛੱਡ ਕੇ ਜਾਣ ਦਾ ਫੈਸਲਾ ਕਰ ਲਿਆ ਸੀ। ਆਪਣਾ ਸਮਾਨ ਬੈਗ 'ਚ ਪਾਈ ਘਰੋਂ ਬਾਹਰ ਆ ਗਿਆ। ਪਿੱਛੋਂ ਮੇਰੇ ਭਾਈ ਸਾਹਿਬ ਦੀ ਇੰਜ ਦੀ ਆਵਾਜ਼ ਆਈ ਸੀ, ਨਿੱਕੇ। ਮੈਂ ਮੁੜ ਕੇ ਦੇਖਿਆ ਸੀ। ਭਾਈ ਸਾਹਿਬ ਖਲੋਤੇ ਸਨੇਹ ਨਾਲ ਮੇਰੇ ਵੱਲ ਦੇਖ ਰਹੇ ਸਨ। ਉਹਨਾਂ ਨੇ ਆ ਕੇ ਮੇਰੇ ਮੋਢੇ ਤੇ ਹੱਥ ਰੱਖ ਦਿੱਤਾ ਸੀ। ਕਿੱਥੇ ਜਾਵੇਂਗਾ? ਤੇ ਮੈਂ ਉਹਨਾਂ ਦੇ ਮੋਢੇ ਤੇ ਸਿਰ ਰੱਖ ਕੇ ਹੁਬਕੀਆਂ ਭਰਨ ਲੱਗ ਪਿਆ। ਉਹ ਦਿਲਬਰੀ ਦੇ ਕੇ ਮੈਨੂੰ ਵਾਪਸ ਘਰ ਦੇ ਅੰਦਰ ਲੈ ਗਏ ਸਨ। ਹੁਣ ਫੇਰ ਭਾਈ ਸਾਹਿਬ ਆਪਣੇ ਘਰ ਦੇ ਬੂਹੇ 'ਚ ਖਲੋਤੇ ਸਨੇਹ ਨਾਲ ਮੇਰੇ ਵੱਲ ਦੇਖੀ ਜਾ ਰਹੇ ਸਨ। ਮੇਰਾ ਜੀਅ ਕੀਤਾ ਕਿ ਮੈਂ ਭੱਜ ਕੇ ਉਹਨਾਂ ਦੇ ਨਾਲ ਲਿਪਟ ਜਾਵਾਂ। ਸਿਆਣੇ ਸੱਚ ਹੀ ਕਹਿੰਦੇ ਨੇ, ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ। ਭਾਈ ਸਾਹਿਬ ਮੇਰੇ ਕੋਲ ਆਏ, ਮੇਰੇ ਮੋਢੇ ਤੇ ਹੱਥ ਰੱਖ ਕੇ ਬੋਲੇ, ਕਿੱਥੇ ਜਾਵੇਂਗਾ ਨਿੱਕੇ? ਮੈਂ ਉਹਨਾਂ ਨੂੰ ਆਪਣੀਆਂ ਬਾਹਾਂ 'ਚ ਘੁੱਟ ਲਿਆ। ਉਹਨਾਂ ਨੇ ਵੀ ਮੈਨੂੰ ਆਪਣੀਆਂ ਬਾਹਾਂ 'ਚ ਘੁੱਟ ਲਿਆ। ਮੇਰੇ ਇੰਤਜ਼ਾਰ 'ਚ ਖੜ੍ਹਾ ਉਹਦਾ ਨਿੱਕਾ ਜਵਾਈ ਵੀ ਆਪਣੀ ਕਾਰ ਸਟਾਰਟ ਕਰਕੇ ਚਲਾ ਗਿਆ। ਭਾਈ ਸਾਹਿਬ ਬੋਲੇ, ਇਹ ਸਭ ਕੁਝ ਭੁੱਲ ਕੇ ਤੂੰ ਇੱਕ ਰਾਤ ਮੇਰੇ ਕੋਲ ਨਹੀਂ ਰਹਿ ਸਕਦਾ? ਤੇ ਮੈਂ ਉਹਨਾਂ ਦਾ ਕਹਿਣਾ ਮੰਨ ਲਿਆ। ਇਹ ਗੱਲ ਭੁੱਲਦਿਆਂ ਹੀ ਉਹ ਫਿਰ ਮੇਰੇ ਪਿਆਰੇ ਤੇ ਵੱਡੇ ਭਰਾ ਬਣ ਗਏ, ਜਿਨ੍ਹਾਂ ਦੇ ਮੇਰੇ ਤੇ ਬਹੁਤ ਅਹਿਸਾਨ ਸਨ। ਉਹਨਾਂ ਨੇ ਇੰਗਲੈਂਡ ਆ ਕੇ ਮੇਰੀ ਉਚੇਰੀ ਪੜ੍ਹਾਈ ਦਾ ਖਰਚਾ ਚੁੱਕਿਆ ਸੀ। ਮੈਂ ਜ਼ਿੰਦਗੀ 'ਚ ਜੋ ਵੀ ਬਣਿਆ, ਇਸ ਵਿੱਚ ਉਹਨਾਂ ਦਾ ਹੀ ਵੱਡਾ ਹੱਥ ਆ। ਅਸੀਂ ਵਾਪਸ ਦੋਨੋਂ ਭਰਾ ਲਿਵਿੰਗ ਰੂਮ 'ਚ ਆ ਗਏ। ਮੈਂ ਦੀਵਾਰਾਂ ਤੇ ਬੱਚਿਆਂ ਤੇ ਭਰਜਾਈਆਂ ਦੀਆਂ ਲੱਗੀਆਂ ਫੋਟੋਆਂ ਦੇਖਦਾ ਰਿਹਾ। ਬੱਚਿਆਂ ਦੇ ਹੱਥਾਂ 'ਚ ਡਿਗਰੀਆਂ ਲਈ ਫੋਟੋਆਂ ਖਿਚਵਾਈਆਂ ਹੋਈਆਂ ਸਨ। ਭਾਈ ਸਾਹਿਬ ਨੇ ਸਾਰੇ ਬੱਚਿਆਂ ਨੂੰ ਖੂਬ ਪੜ੍ਹਾਇਆ ਲਿਖਾਇਆ। ਬੇਟੀਆਂ ਦੇ ਚੰਗੇ ਘਰਾਂ 'ਚ ਵਿਆਹ ਵੀ ਕੀਤੇ। ਵੱਡਾ ਪੁੱਤ ਬਰਮਿੰਘਮ 'ਚ ਨੌਕਰੀ ਕਰਦਾ ਸੀ। ਉੱਥੇ ਕਿਸੇ ਦੋਸਤ ਕੁੜੀ ਨਾਲ ਰਹਿਣ ਲੱਗ ਪਿਆ। ਛੋਟਾ ਮੁੰਡਾ ਮਾਨਚੈਸਟਰ ਰਹਿੰਦਾ, ਉਹਨੂੰ ਉੱਥੇ ਨੌਕਰੀ ਮਿਲ ਗਈ ਸੀ। ਵੱਡੇ ਪੁੱਤ ਨੂੰ ਮੈਂ ਵੀ ਫੋਨ ਕੀਤਾ ਕਿ ਵੁਲਵਰਹੈਂਪਟਨ ਬਰਮਿੰਘਮ ਤੋਂ ਬਹੁਤੀ ਦੂਰ ਨਹੀਂ, ਉਹ ਆਪਣੇ ਬਾਪ ਦੇ ਕੋਲ ਹੀ ਰਹੇ, ਪਰ ਉਹਨੇ ਮੇਰੀ ਗੱਲ ਨਹੀਂ ਸੀ ਮੰਨੀ। ਭਾਈ ਸਾਹਿਬ ਸਕੌਚ ਦੇ ਦੋ ਪੈਗ ਬਣਾ ਕੇ ਲੈ ਆਏ। ਬੋਲੇ, ਚੱਲ ਛੱਡ ਸਭ ਕੁਝ, ਆ ਦੋਵੇਂ ਭਰਾ ਬੈਠ ਕੇ ਥੋੜ੍ਹੀ ਥੋੜ੍ਹੀ ਪੀਏ। ਅਸੀਂ ਆਹਮਣੇ ਸਾਹਮਣੇ ਬਹਿ ਗਏ। ਘੁੱਟ-ਘੁੱਟ ਸਕੌਚ ਪੀਣ ਲੱਗੇ। ਬਚਪਨ ਦੀਆਂ ਗੱਲਾਂ ਛਿੜ ਪਈਆਂ। ਭੈਣ ਨੂੰ ਯਾਦ ਕਰਨ ਲੱਗੇ। ਮਾਂ-ਬਾਪ ਦੀਆਂ ਗੱਲਾਂ ਚੇਤੇ ਆ ਗਈਆਂ। ਅਸੀਂ ਦੋਵੇਂ ਬਹੁਤ ਭਾਵੁਕ ਹੋ ਗਏ ਸੀ। ਇੰਜ ਲੱਗਦਾ ਸੀ ਜਿਵੇਂ ਕਦੇ ਵਿਛੜੇ ਹੀ ਨਾ ਹੋਈਏ। ਮੈਂ ਫੇਰ ਪੁੱਛ ਲਿਆ, ਭਾਈ ਸਾਹਿਬ, ਕੀ ਇਹ ਸ਼ਾਦੀ ਕਰਨੀ ਜ਼ਰੂਰੀ ਆ?
ਭਾਈ ਸਾਹਿਬ ਕੁਝ ਨਹੀਂ ਬੋਲੇ, ਸਕੌਚ ਦੇ ਘੁੱਟ ਭਰੀ ਜਾਂਦੇ ਸਨ। ਅਜੀਬ ਕਿਸਮ ਦੀ ਚੁੱਪ ਪਸਰ ਗਈ ਸੀ। ਮੈਂ ਇਸ ਚੁੱਪ ਤੋਂ ਥੋੜ੍ਹਾ ਜਿਹਾ ਡਰ ਗਿਆ। ਭਾਈ ਸਾਹਿਬ ਉੱਠੇ, ਸਕੌਚ ਦਾ ਇੱਕ ਵੱਡਾ ਸਾਰਾ ਪੈਗ ਬਣਾ ਕੇ ਗਟਾਗਟ ਪੀ ਗਏ। ਫਿਰ ਦੂਜਾ ਪੈਗ ਬਣਾ ਕੇ ਮੇਰੇ ਕੋਲ ਆ ਗਏ। ਮੈਂ ਚੁੱਪ ਤੋੜੀ, ਭਾਈ ਸਾਹਿਬ, ਕੁਝ ਬੋਲੋਗੇ ਨਹੀਂ? ਕੀ ਬੋਲਾਂ? ਕੀ ਸੁਣਨਾ ਚਾਹੁੰਦਾ ਤੂੰ? ਉਹ ਮੇਰੇ ਸਾਹਮਣੇ ਬਹਿ ਗਏ। ਇੱਕ ਘੁੱਟ ਭਰ ਕੇ ਗਲਾਸ ਮੇਜ਼ ਤੇ ਰੱਖ ਦਿੱਤਾ। ਮੇਰੀਆਂ ਅੱਖਾਂ 'ਚ ਝਾਕਦੇ ਬੋਲੇ, ਮੇਰੀ ਜ਼ਿੰਦਗੀ ਵੀ ਕੀ ਜ਼ਿੰਦਗੀ ਹੈ। ਦਸਵੀਂ ਪਾਸ ਕੀਤੀ, ਵਧੀਆ ਨੰਬਰ ਲਏ, ਪਰ ਖੇਤ ਮਜ਼ਦੂਰ ਬਣ ਕੇ ਰਹਿ ਗਿਆ, ਕਿਉਂਕਿ ਮੇਰੇ ਪਿਓ ਦੀ ਮਰਜ਼ੀ ਚੱਲਦੀ ਸੀ। ਮੇਰੇ ਤੋਂ ਨਲਾਇਕ ਮੁੰਡੇ ਕਾਲਜਾਂ 'ਚ ਪੜ੍ਹ ਕੇ ਕੀ ਦੇ ਕੀ ਬਣ ਗਏ, ਪਰ ਮੈਂ ਉਹਨਾਂ ਵੱਲ ਵੇਖ ਕੇ ਫਿਰ ਝੁਰਦਾ ਰਹਿ ਗਿਆ। ਜ਼ਿੰਦਗੀ 'ਚ ਜੇ ਕਿਸੇ ਨਾਲ ਪਿਆਰ ਹੋਇਆ ਤਾਂ ਪਿਓ ਦਾ ਨਾਦਰਸ਼ਾਹੀ ਫਰਮਾਨ ਮੇਰੇ ਵਿਰੋਧ ਹੋ ਗਿਆ। ਮੈਂ ਆਪਣੇ ਆਪ ਨੂੰ ਸਜ਼ਾ ਦੇ ਲਈ, ਕਿਸੇ ਨੂੰ ਕੁਝ ਨਾ ਕਿਹਾ। ਮੇਰਾ ਵਿਆਹ ਵੀ ਮੇਰੇ ਬਾਪ ਦੀ ਮਰਜ਼ੀ ਨਾਲ ਹੋਇਆ। ਮੈਂ ਆਪਣੀ ਵਾਈਫ ਨੂੰ ਵਿਆਹ ਤੋਂ ਬਾਅਦ ਹੀ ਦੇਖਿਆ ਸੀ। ਉਹ ਮੈਨੂੰ ਪਸੰਦ ਨਹੀਂ ਸੀ। ਮੈਨੂੰ ਉਸ ਨਾਲ ਜ਼ਿੰਦਗੀ ਬਿਤਾਉਣੀ ਪਈ ਕਿਉਂਕਿ ਮੇਰੇ ਬਾਪ ਦੀ ਮਰਜ਼ੀ ਸੀ। ਚੁੱਪਚਾਪ ਉਹਦੇ ਨਾਲ ਜ਼ਿੰਦਗੀ ਜੀ ਲਈ। ਉਹ ਵੀ ਸਾਥ ਛੱਡ ਕੇ ਤੁਰ ਗਈ। ਉਦੋਂ ਮਨ ਵਿੱਚ ਆਇਆ ਕਿ ਹੁਣ ਆਪਣੀ ਮਰਜ਼ੀ ਦੀ ਸ਼ਾਦੀ ਕਰ ਲਵਾਂ, ਪਰ ਨਿਆਣਿਆਂ ਦੀ ਜ਼ਿੰਮੇਵਾਰੀ ਸਿਰ ਤੇ ਸੀ। ਉਹ ਨਿਆਣੇ ਵੀ ਪੜ੍ਹ ਲਿਖ ਕੇ ਆਪੋ ਆਪਣੇ ਥਾਂ ਚਲੇ ਗਏ। ਕਿਸੇ ਨੂੰ ਮੇਰੀ ਪਰਵਾਹ ਨਹੀਂ। ਹਰ ਕੋਈ ਆਪੋ ਆਪਣੀ ਥਾਂ ਤੇ ਸੁਖੀ ਆ। ਕਿਸੇ ਨੂੰ ਇੰਨੇ ਸਾਲਾਂ 'ਚ ਖਿਆਲ ਨਹੀਂ ਆਇਆ ਕਿ ਮੈਂ ਇਸ ਘਰ ਵਿੱਚ ਇਕੱਲਾ ਸੁਖੀ ਹਾਂ ਜਾਂ ਦੁਖੀ। ਮੈਂ ਉਹਨਾਂ ਦੀਆਂ ਗੱਲਾਂ ਸੁਣਦਾ ਕਿਤੇ ਦਾ ਕਿਤੇ ਪੁੱਜ ਗਿਆ। ਮੇਰੇ ਸਾਹਮਣੇ ਉਹਨਾਂ ਵੱਲੋਂ ਜਵਾਨੀ ਵੇਲੇ ਦੀ ਬਣਾਈ ਇੱਕ ਤਸਵੀਰ ਉੱਭਰ ਆਈ। ਪਿਛੋਕੜ 'ਚੋਂ ਇੱਕ ਸੁੰਦਰ ਜਿਹੀ ਕੁੜੀ ਦਾ ਮੱਧਮ ਚਿਹਰਾ ਉੱਭਰ ਰਿਹਾ ਸੀ। ਕੁੜੀ ਦੀਆਂ ਅੱਖਾਂ ਮੀਟੀਆਂ ਹੋਈਆਂ। ਉਹਦੇ ਸਿਰ ਉੱਪਰ ਭਾਈ ਸਾਹਿਬ ਦੇ ਹੱਥ ਜੁੜੇ ਹੋਏ ਸਨ। ਉਹਨਾਂ 'ਚੋਂ ਲਹੂ ਵਹਿ ਰਿਹਾ ਸੀ। ਲਹੂ ਕੁੜੀ ਦੀ ਮਾਂਗ 'ਚ ਪੈ ਕੇ ਉਹਦੇ ਚਿਹਰੇ ਤੇ ਫੈਲ ਰਿਹਾ ਸੀ। ਮੈਂ ਇਸ ਕੁੜੀ ਨੂੰ ਜਾਣਦਾ ਸੀ। ਇਹ ਉਹਨਾਂ ਦੀ ਜਵਾਨੀ ਵੇਲੇ ਦੀ ਪ੍ਰੇਮਿਕਾ ਸੀ। ਭਾਈ ਸਾਹਿਬ ਦੀ ਆਵਾਜ਼ ਕੰਨੀਂ ਪਈ ਜਾ ਰਹੀ ਸੀ। ਹੁਣ ਸੋਚਿਆ ਕਿ ਮੈਂ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਜੀ ਸਕਦਾ, ਪਰ ਤੂੰ ਪੰਚਾਇਤ ਲੈ ਕੇ ਆ ਗਿਆ। ਮੇਰੀਆਂ ਅੱਖਾਂ ਭਰ ਆਈਆਂ। ਮੈਂ ਸਾਹਮਣੇ ਪਿਆ ਗਲਾਸ ਚੁੱਕ ਕੇ ਪੀਣ ਲੱਗਿਆ, ਪਰ ਹੰਝੂਆਂ ਕਾਰਨ, ਧੁੰਦਲੀ ਹੋਈ ਨਜ਼ਰ ਕਾਰਨ ਗਲਾਸ ਮੇਰਾ ਹੱਥ ਲੱਗ ਕੇ ਹੇਠਾਂ ਡਿੱਗ ਕੇ ਟੁੱਟ ਗਿਆ। ਭਾਈ ਸਾਹਿਬ ਉੱਠੇ ਕੱਚ ਦੇ ਟੋਟੇ ਚੁੱਕਣ ਲਈ ਤੇ ਮੈਂ ਉਹਨਾਂ ਦੇ ਦੋਵੇਂ ਹੱਥ ਫੜ ਲਏ। ਨਹੀਂ ਭਾਈ ਸਾਹਿਬ, ਹੁਣ ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਹੱਥ ਫਿਰ ਤੋਂ ਜ਼ਖਮੀ ਹੋਣ। ਹਰ ਇਨਸਾਨ ਨੂੰ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਣ ਦਾ ਪੂਰਾ ਹੱਕ ਹੋਣਾ ਚਾਹੀਦਾ ਹੈ। ਢਲਦੀ ਉਮਰੇ ਇੱਕ ਦੂਜੇ ਦਾ ਸਾਥ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ। ਸੋ ਦੋਸਤੋ, Punjabi Awaz Khaniyan ਤੇ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ। ਧੰਨਵਾਦ।